ਬੂਟਾ ਸਿੰਘ ਜੀ, ਜਿਮਨੀ ਚੋਣਾਂ ਹੋਈਆਂ ਸੀ ਤਾਂ ਸਿਮਰਨਜੀਤ ਸਿੰਘ ਮਾਨ ਹੈ ਜਿਹੜੇ ਸੰਗਰੂਰ ਹਲਕੇ ਤੋਂ ਜਿੱਤ ਦਰਜ ਕਰਦੇ ਨੇ, ਰਿਕਾਰਡ ਬਣਾ ਜਾਂਦੇ ਨੇ। ਸਰਕਾਰ ਹੋਵੇ ਆਮ ਆਦਮੀ ਪਾਰਟੀ ਦੀ ਔਰ ਉੱਥੋਂ ਜਿੱਤ ਜਾਣ ਸਿਮਰਨਜੀਤ ਸਿੰਘ ਮਾਨ। ਉਸ ਮੌਕੇ ਦਾਅਵਾ ਕੀਤਾ ਜਾ ਰਿਹਾ ਸੀਗਾ ਕਿ ਇਹ ਜਿਹੜੀ ਜਿੱਤ ਹੈ ਇਹ ਸਿੱਧੂ ਮੂਸੇਵਾਲੇ ਦੇ ਕਰਕੇ ਹੋਈ ਹੈ ਤੇ ਨਾਲ ਹੀ ਦੀਪ ਸਿੱਧੂ ਕਰਕੇ, ਦੋ ਸਿੱਧੂ ਸੀਗੇ ਜਿਨ੍ਹਾਂ ਕਰਕੇ ਇਹ ਜਿੱਤ ਜਿਹੜੀ ਹੈ ਇਹ ਹੋ ਗਈ। ਪਰ ਸਿਮਰਨਜੀਤ ਸਿੰਘ ਮਾਨ ਹੋਣੀ ਇਹ ਦਾਅਵਾ ਕਰ ਰਹੇ ਨੇ ਇਹ ਤੇ ਉਹਨਾਂ ਦੀ ਕਾਬਲੀਅਤ ਸੀ, ਇਹਦੇ ਵਿੱਚ ਕਿਸੇ ਦਾ ਕੋਈ ਸਹਿਯੋਗ ਨਹੀਂ। ਤੁਹਾਡਾ ਕੀ ਕਹਿਣਾ?
ਇਹਦੀ ਪ੍ਰੋਬਲਮ ਨਾ ਸਿਮਰਨਜੀਤ ਮਾਨ ਨੂੰ ਐਕਚੁਅਲੀ ਇਹ ਪਈ ਹੋਈ ਹੈ, ਜਦੋਂ ਦੀਪ ਸਿੱਧੂ ਦੀ ਮੌਤ ਹੁੰਦੀ ਹੈ ਤੇ ਮੂਸੇਵਾਲੇ ਦੀ ਮੌਤ ਹੁੰਦੀ ਹੈ, ਉਦੋਂ ਉਹਦਾ ਜਿਮਨੀ ਚੋਣ ਦੇ ਵਿੱਚ ਕ੍ਰੈਡਿਟ ਉਹ ਦੋਨਾਂ ਮੌਤਾਂ ਦਾ ਸਿਮਰਨਜੀਤ ਮਾਨ ਨੂੰ ਮਿਲਿਆ ਸੀ। ਤੇ ਜੇ ਕਿਤੇ ਦੀ ਸਿੱਧੂ ਸਿੱਧੂ ਮੂਸੇਵਾਲੇ ਦੀ ਮੌਤ ਨਾ ਹੋਈ ਹੁੰਦੀ ਤਾਂ ਉੱਥੇ ਸਿਮਰਨਜੀਤ ਮਾਨ ਨੇ ਬਿਲਕੁਲ ਹਰਨਾ ਸੀਗਾ, ਜ਼ਮਾਨਤ ਜ਼ਬਤ ਹੋਣੀ ਸੀ, ਕਿਉਂਕਿ ਪੰਜਾਹ ਹਜ਼ਾਰ ਵੋਟ ਸਾਰੀ ਹੈ ਟੋਟਲ ਉਹਨਾਂ ਦੀ, ਉਹ ਵੀ ਪੈਂਦੀ ਨਹੀਂ ਹੁੰਦੀ। ਪਰ ਹੁਣ ਜਿਹੜੀ ਉਹਨੇ ਘਿਨਾਉਣੀ ਹਰਕਤ ਕੀਤੀ ਹੈ ਨਾ, ਮੈਂ ਤਾਂ ਉਹਨੂੰ ਗੰਦੀ ਕਰਤੂਤ ਕਹੂੰਗਾ। ਮੀਡੀਆ ਤੇ ਬਰਿਆ ਹੋ, ਕਹਿੰਦਾ ਤੁਸੀਂ ਝੂਠ ਬੋਲਦੇ ਹੋ, ਤੁਸੀਂ ਕਮਲੇ ਹੋਏ ਫਿਰਦੇ ਹੋ, ਇਹੋ ਜਿਹੀਆਂ ਗੱਲਾਂ ਵੀ ਕਹਿ ਗਿਆ ਸਰਾਸਰ। ਹੁਣ ਉਹ ਤਲਖੀ ਦੇ ਵਿੱਚ ਕਿਉਂ ਆਇਆ? ਕਿਉਂਕਿ ਸਿੱਧੂ ਮੂਸੇਵਾਲੇ ਜਿਹੜੇ ਫਾਦਰ ਸਾਹਿਬ ਬਲਕੌਰ ਸਿੰਘ, ਉਹ ਚੱਲ ਗਏ ਖਹਿਰਾ ਸਾਹਿਬ ਦੀ ਸਪੋਰਟ ਦੇ ਵਿੱਚ, ਸਮੁੱਚੀ ਕਾਂਗਰਸ ਦੀ ਸਪੋਰਟ ਵਿੱਚ ਚੱਲ ਗਏ, ਉਹਨੂੰ ਪ੍ਰੋਬਲਮ ਇਹ ਹੋ ਰਹੀ ਹੈ, ਤਾਂ ਕਰਕੇ ਉਹ ਗੱਲ ਕਹਿ ਰਿਹਾ।
ਹੂੰ
ਪਰ ਮੈਂ ਇੱਥੇ ਇਹ ਕਹੂੰਗਾ, ਮੈਂ ਖੱਚ ਸ਼ਬਦ ਵਰਤਦਾ ਹੁੰਦਾ, ਸਿਮਰਨਜੀਤ ਮਾਨ ਨੇ ਖੱਚਾਂ ਵਾਲੀ ਗੱਲ ਕੀਤੀ ਹੈ। ਜੇ ਜਿੱਤਿਆ ਨਾ ਇਹ ਸਿੱਧੂ ਮੂਸੇਵਾਲਾ ਕਰਕੇ ਤੇ ਦੀਪ ਸਿੱਧੂ ਕਰਕੇ ਜਿੱਤਿਆ, ਨਹੀਂ ਜਿੱਤਣਾ ਨਹੀਂ ਸੀ ਉੱਥੋਂ। ਇਸ ਵਕਤ ਸੰਗਰੂਰ ਜਿਹੜੀ ਇਲੈਕਸ਼ਨ ਹੈਗੀ ਹੈ ਸੰਗਰੂਰ ਦੀ ਲੋਕ ਸਭਾ ਦੀ, ਉਹਦੇ ਵਿੱਚੋਂ ਸਿਮਰਨਜੀਤ ਮਾਨ ਕਿਤੇ ਨਾ ਕਿਤੇ ਦੌੜ ਚੋਂ ਬਾਹਰ ਹੈ, ਜਿਹੜਾ ਮੁਕਾਬਲਾ ਹੈਗਾ ਉੱਥੇ ਉਹ ਮੁਕਾਬਲੇ ਚੋਂ ਬਾਹਰ ਹੈ, ਤਾਂ ਕਰਕੇ ਪ੍ਰੋਬਲਮ ਪੈ ਰਹੀ ਹੈ।
ਹੂੰ ਅੱਛਾ ਬੂਟਾ ਸਿੰਘ ਜੀ, ਜਿਹੜੇ ਸਿੱਧੂ ਮੂਸੇਵਾਲੇ ਦੇ ਪਿਤਾ ਸਰਦਾਰ ਬਲਕੌਰ ਸਿੰਘ ਹੋਣੀ ਨੇ, ਤੇ ਬਲਕੌਰ ਸਿੰਘ ਹੋਣਾਂ ਨੇ ਫੈਸਲਾ ਕੁਝ ਸੋਚ ਸਮਝ ਕੇ ਲਿਆ ਹੋਊਗਾ ਕਿ ਜਾਂ ਆਪਣੇ ਬੇਟੇ ਦੀ ਆਤਮਾ ਦੀ ਕੋਈ ਆਵਾਜ਼ ਸੁਣੀ ਹੈ ਜਾਂ ਕੋਈ ਉਹਦਾ ਅਧੂਰਾ ਸੁਪਨਾ ਪੂਰਾ ਕਰਨ ਲੱਗੇ?
ਦੇਖੋ, ਸਿੱਧੂ ਮੂਸੇਵਾਲੇ ਜਿਹੜੇ ਫਾਦਰ ਸਾਹਿਬ ਆ, ਉਹ ਕਹਿੰਦੇ ਮੈਂ ਤਾਂ ਪੈਂਤੀ ਸਾਲ ਪੁਰਾਣਾ ਕਾਂਗਰਸ ਦੇ ਨਾਲ ਜੁੜਿਆ ਹੋਇਆ। ਉਹਨੇ ਇਹ ਗੱਲ ਕਹੀ ਹੈ, ਕਹਿੰਦਾ ਮੈਂ ਇੱਦਾਂ ਨਹੀਂ ਕੋਈ ਜੁੜਿਆ ਹੋਇਆ। ਉਹ ਤਾਂ ਜਜ਼ਬਾਤੀ ਹੋਣ ਕਰਕੇ ਸਿੱਧੂ ਮੂਸੇਵਾਲੇ ਨੇ ਦੋ ਚਾਰ ਗਾਣੇ ਕੱਢਦੇ ਮਾਈ ਭਾਗੋ ਦਾ ਜਾਂ ਹੋਰ ਜਿਵੇਂ ਸੰਤਾਂ ਦੇ ਤੀਰ ਵਰਗਾ ਇੱਕ ਹੈਗਾ ਸੀ ਨਾ, ਉਹ ਗੱਲ ਕਰੀ ਹੋਈ ਹੈ। ਲੋਕ ਜਿਹੜੇ ਸੀ, ਯੂਥ ਜਿਹੜਾ ਸੀ ਤਾਂ ਉਹਦੇ ਨਾਲ ਜੁੜਿਆ ਹੋਇਆ ਸੀਗਾ, ਉਹਦਾ ਕ੍ਰੈਡਿਟ ਮਾਨ ਲੈ ਗਿਆ ਸੀ ਉਸ ਵਕਤ। ਪਰ ਹੁਣ ਜਿਹੜੀ ਗੱਲਬਾਤ ਹੋ ਰਹੀ ਹੈ, ਹੁਣ ਜਿਹੜਾ ਫੈਸਲਾ ਸਿੱਧੂ ਮੂਸੇਵਾਲੇ ਦੇ ਫਾਦਰ ਨੇ ਲਿਆ ਉਹ ਸੋਚ ਸਮਝ ਕੇ ਲਿਆ, ਕਿਉਂਕਿ ਉਹ ਪਹਿਲਾਂ ਹੀ ਕਹਿੰਦਾ ਮੈਂ ਕਾਂਗਰਸ ਨਾਲ ਜੁੜਿਆ ਹੋਇਆ।
ਸਿਮਰਨਜੀਤ ਸਿੰਘ ਮਾਨ ਨੂੰ ਫਾਇਦਾ ਕਿ ਨੁਕਸਾਨ ਕਿਹੋ ਜਿਹਾ ਹੋ ਸਕਦਾ?
ਨੁਕਸਾਨ ਹੈ, ਬਹੁਤ ਜ਼ਿਆਦਾ ਨੁਕਸਾਨ ਹੈ, ਕਿਉਂਕਿ ਜਿਹੜੀ ਸਿੱਧੂ ਮੂਸੇਵਾਲੇ ਦੀ ਵੋਟ ਹੈਗੀ ਆ, ਉਹਦੇ ਜਿਹੜੇ ਚਾਹਣ ਵਾਲੇ ਆ ਉਹ ਖਹਿਰਾ ਸਾਹਿਬ ਨੂੰ ਪਾਉਣਗੇ, ਇਹ 'ਚ ਕੋਈ ਸ਼ੱਕ।
ਹੂੰ ਕਿਹੜੇ ਨੰਬਰ ਤੇ ਰਹਿਣਗੇ?
ਚਲੋ ਮੈਂ ਇਹ ਤਾਂ ਨਹੀਂ ਕਹਿੰਦਾ ਵੀ ਜਿੱਤੂ ਕੌਣ, ਪਰ ਸਿਮਰਨਜੀਤ ਮਾਨ ਇਹ ਕਹਿ ਲਈ ਵੀ ਦੌੜ ਚੋਂ ਬਾਹਰ ਹੈ, ਮੁਕਾਬਲੇ ਵਿੱਚ ਹੈ ਨਹੀਂ।
ਹੂੰ।